ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਭਾਈ ਸਾਹਿਬ ਹੁਣੀ ਆਪਣੇ ਕੋਲੋਂ ਆਏ ਸੀ ਕਲੀਨਿਕ ਤੇ। ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਮੇਨ ਮਣਕੇ ਦੀ ਪ੍ਰੋਬਲਮ ਸੀਗੀ, ਨੱਕ ਦਰਦ ਕਰਦੀ ਸੀ, ਬਾਹਾਂ ਵਿੱਚ ਵੀ ਦਰਦ ਕਰਦੀ। ਹਾਂਜੀ, ਕਿੰਨਾ ਕੁ ਫਰਕ ਹੈ ਜੀ ਹੁਣ?
ਹੁਣ ਪੂਰਾ ਫਰਕ ਹੈ ਜੀ।
ਅੱਛਾ।
ਹਾਂਜੀ।
ਧੌਣ ਦਰਦ ਤੇ ਨਹੀਂ ਕਰਦੀ ਹੁਣ?
ਕਾਫੀ ਟਾਈਮ ਤੇ ਨਹੀਂ, ਹੁਣ ਤੇ ਠੀਕ ਵਾ, ਵਧੀਆ।
ਹਾਂਜੀ।
ਹਾਂਜੀ, ਪਹਿਲਾਂ ਤੇ ਬਿਲਕੁਲ ਹੀ ਧੌਣ ਇੱਧਰ ਉੱਧਰ ਮੁੜਨੋਂ ਹੀ ਹਟ ਗਈ ਸੀਗੀ। ਅੱਗੇ ਨੀਚੇ ਤਾਂ ਉੱਪਰ ਵੀ ਥੱਲੇ ਵੀ ਕਰਦੇ ਹਾਂ ਤੇ ਬਹੁਤ ਦਰਦ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਤੇ ਬਹੁਤ ਜ਼ਿਆਦਾ ਫਰਕ ਹੈ ਜੀ, ਬਿਲਕੁਲ ਹਿਸਾਬ ਨਾਲ ਠੀਕ ਹੈ ਹੁਣ।
ਝੁਕਿਆ ਦਰਦ ਤੇ ਨਹੀਂ ਹੁੰਦੀ ਹੁਣ ਧੌਣ?
ਨਹੀਂ ਨਹੀਂ, ਕੋਈ ਨਹੀਂ ਹੁੰਦਾ।
ਠੀਕ ਹੈ।
ਹਾਂਜੀ।
ਵੀਰ ਜੀ ਨੂੰ ਫਰਕ ਪੈ ਗਿਆ, ਕਾਫੀ ਫਰਕ ਪੈ ਗਿਆ। ਤੇ ਕਿੱਥੋਂ ਆਏ ਜੀ?
ਪਿੰਡ ਘੜਕਾ ਜੀ ਮੇਰਾ, ਡਿਸਟ੍ਰਿਕਟ ਤਰਨਤਾਰਨ।
ਤਰਨਤਾਰਨ ਘੜਕਾ ਪਿੰਡ ਤੋਂ ਆਏ ਆ।
ਹਾਂਜੀ।
ਤੇ ਕਿਹੜੀ ਕਿਹੜੀ ਜਗ੍ਹਾ ਦਿਖਾਇਆ ਜੀ?
ਪਹਿਲਾਂ ਮੈਂ ਇੱਕ ਦੋ ਦਾ ਭਿੱਖੀਵਿੰਡ ਵੀ ਦਿਖਾਇਆ ਸੀਗਾ।
ਹਾਂਜੀ।
ਹੋਰ ਵੀ ਮੈਂ ਇੱਕ ਦੋ ਜਗ੍ਹਾ ਤੇ ਦਿਖਾਇਆ ਸੀਗਾ।
ਠੀਕ ਹੈ। ਫਰਕ ਨਹੀਂ ਪਿਆ?
ਫਿਰ ਤੁਹਾਡਾ ਨਾ, ਫਿਰ ਮੈਂ ਇਹਨੂੰ ਤੁਹਾਡੇ ਤੇ ਮੈਂ ਵੀਡੀਓ ਵੇਖੀ ਤੁਹਾਡੀ, ਮੈਂ ਇਹਦੇ ਤੇ ਫਿਰ ਤੁਹਾਡੇ ਨਾਲ ਗੱਲ ਹੋਈ ਮੇਰੀ।
ਹਾਂਜੀ।
ਫਿਰ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਆਇਆ ਤੇ ਹੁਣ ਬਿਲਕੁਲ ਠੀਕ ਆ।
ਹਾਂਜੀ, ਵੀਰ ਜੀ ਨੇ ਵੀਡੀਓ ਵੇਖ ਕੇ ਆਏ ਸੀਗੇ।
ਹਾਂਜੀ।
ਆਪਣੇ ਕੋਲ ਟ੍ਰੀਟਮੈਂਟ ਕਰਵਾਇਆ, ਕਾਫੀ ਫਰਕ ਪੈ ਗਿਆ। ਬਾਕੀ ਕਿਸੇ ਨੂੰ ਕੋਈ ਪ੍ਰੋਬਲਮ ਹੋਏ, ਆਪਣੇ ਕੋਲ ਆ ਸਕਦਾ। ਆਪਣੀ ਕਲੀਨਿਕ ਹੈਗੀ ਮਹਿਤਾ ਰੋਡ ਤੇ ਨਵਾਂ ਪਿੰਡ, ਬਿਜਲੀ ਘਰ ਦੇ ਸਾਹਮਣੇ। ਸਕਰੀਨ ਤੇ ਨੰਬਰ ਚੱਲਦਾ, ਕੰਟੈਕਟ ਕਰੋ, ਐਡਰੈਸ ਵਗੈਰਾ ਪੁੱਛ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,